ਤੋਰ ਲਈਏ।
ਖੜ ਜਾ, ਖੜ ਜਾ, ਖੜ ਜਾ।
ਦਸ ਤੇ ਦੋ।
ਇਹਨੂੰ ਉਹ ਵੀ ਫੜਨਾ ਯਾਰ, ਬਾਂਹ ਫੜੀ ਨਹੀਂ। ਹਾਂ। ਤੋਰ ਗਏ। ਕਹਿੰਦੇ ਫਿਰ ਮਾਰ ਮੈਨੂੰ ਸੋਹਣੇ ਜਿਹੇ ਦਿਸੀ ਜਾਂਦੇ ਵਿੱਚ। ਹੌਲੀ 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 ਹੌਲੀ।
ਤੁਸੀਂ ਇੱਧਰ ਨੂੰ ਆ ਜਾਓ, ਮੇਰੇ ਕੰਨੀ ਉੱਧਰ ਟਪਾ ਦਿੰਦੇ।
ਉਧਰ ਕਾਲਾ ਵੱਜੂ, ਕਾਲਾ ਵੱਜੂ, ਕਾਲਾ ਵੱਜੂ।
ਕੋਈ ਨਾ ਕੋਈ ਨਾ, ਕਾਲਾ ਕੋਈ ਨਾ, ਕੋਈ ਨਾ। ਇੰਨਾ ਚਿੱਟਾ ਵੱਜ ਗਿਆ ਉੱਤੇ ਕਾਲੇ ਨੂੰ ਕੋਈ ਨਾ। ਚਲੋ ਉਧਰ ਪਾ ਲਓ, ਉਧਰ ਪਾ ਲਓ। ਚਲੋ ਬਸ ਬਸ।
ਚੱਲ।
ਹਾਂਜੀ, ਕੀ ਕਹਿਣਾ ਚਾਹੋਗੇ? ਚਾਇਨਾ ਡੋਰ ਫੜੀ ਹੈ, ਕੀ ਅਹ, ਕਿੰਨੇ ਗੁੱਟ ਫੜੇ ਤੇ ਕੀ ਮਾਮਲਾ?
ਕੱਲ੍ਹ ਅਸੀਂ ਨਾ ਗਸ਼ਤ ਦੇ ਸੰਬੰਧ ਵਿੱਚ ਜਾ ਰਹੇ ਸੀ ਠੰਡੀ ਸੜਕ 'ਤੇ ਤੇ ਮੁਖਬਰੀ ਹੋਈ ਸੀ ਤੇ ਰਕੇਸ਼ ਕੁਮਾਰ ਇਸ਼ੂ ਗੋਇਲ ਹੈ, ਟੈਂਟ ਦਾ ਕੰਮ ਕਰਦਾ, ਪਤੰਗਾਂ ਦਾ ਕੰਮ ਵੀ ਕਰਦਾ, ਸੁਰਖਪੀਰ ਰੋਡ 'ਤੇ ਗਲੀ ਨੰਬਰ ਅੱਠ ਨੇੜੇ, ਵੀ ਉਹ ਨਾ ਚਾਇਨਾ ਡੋਰ ਰੱਖ ਕੇ ਚਾਇਨਾ ਡੋਰ ਵੇਚਦਾ ਅਤੇ ਤੁਰ ਫਿਰ ਕੇ ਵੇਚ ਰਿਹਾ। ਅਤੇ ਅਸੀਂ ਉਹਦੇ 'ਤੇ ਜਦੋਂ ਉਹਨੂੰ ਚੈਕਿੰਗ ਲਈ ਮੁਕੱਦਮਾ ਦਰਜ ਕਰਕੇ ਚੈਕਿੰਗ ਕੀਤੀ ਤਾਂ ਸਾਨੂੰ ਉਹ ਇੱਥੇ ਕੁਆਟਰਾਂ ਦੀ ਬੈਕ ਸਾਈਡ, ਜਿਹੜੇ ਰੇਲਵੇ ਕੁਆਟਰ ਦੀ ਬੈਕ ਸਾਈਡ ਜਿਹੜੇ ਢਾਈ ਆ, ਉੱਥੇ ਵੇਚਦਾ ਫੜਿਆ ਗਿਆ ਸੀ। ਉਹਦੇ ਕੋਲੋਂ ਵੀਹ ਗੁੱਟੇ ਬਰਾਮਦ ਹੋਏ।
ਵੀਹ ਗੁੱਟੇ?
ਹਾਂਜੀ।
ਅੱਛਾ, ਇਹ ਫਿਰ ਇਹ ਵੇਚਦਾ ਕਿਸ ਤਰ੍ਹਾਂ ਸੀ, ਮੋਟਰਸਾਈਕਲ ਤੇ, ਕਾਰ ਕੂਰ ਤੇ, ਕਿਵੇਂ?
ਨਾ ਨਾ, ਪੈਦਲ ਹੀ ਚੱਲ ਕੇ, ਮਤਲਬ ਜਿਵੇਂ ਕਿਸੇ ਨੂੰ ਦੋ ਇੱਕ ਗੁੱਟਾ ਦਿੱਤਾ, ਕਿਸੇ ਨੂੰ ਦੋ ਗੁੱਟੇ ਦਿੱਤੇ ਇੱਦਾਂ।
ਕਿੰਨੇ ਪੈਸੇ ਲੈਂਦਾ ਸੀ ਉਹਨਾਂ ਤੋਂ?
ਇਹ ਚਾਰ ਸੌ ਰੁਪਏ 'ਚ ਵੇਚਦਾ ਸੀ।
ਇੱਕ ਗੁੱਟ?
ਹਾਂਜੀ ਹਾਂਜੀ। ਕਿਸ ਤੋਂ- ਹਾਂਜੀ, ਕੰਮ ਟੈਂਟ ਦਾ ਸੀ, ਪਤੰਗਾਂ ਦਾ ਵੀ ਹੈਗਾ ਵਿੱਚ।
ਤੇ ਕੰਮ ਦਾ ਟੈਂਟ ਦਾ ਸੀ? ਪਤੰਗਾਂ ਦਾ ਵੀ ਹੈਗਾ?
ਹਾਂਜੀ।
ਪਤੰਗ ਰੱਖੇ ਹੋਏ ਦੁਕਾਨ ਤੇ?
ਹਾਂਜੀ, ਰੱਖੇ ਜੀ ਪਤੰਗ।
ਸਟੋਰ ਬਣਾਇਆ ਕੋਈ ਕਿ?
ਨਾ ਨਾ, ਉਹ ਵੈਸੇ ਟੈਂ- ਟੈਂਟ ਦੀ ਦੁਕਾਨ ਹੀ ਹੈ ਸੁਰਖਪੀਰ ਰੋਡ ਤੇ, ਉਸੇ 'ਚ ਹੀ ਬਸ ਉਹਨੇ ਰੱਖੇ ਹੋਏ ਸੀ।
ਤੇ ਕਿੱਥੋਂ ਲੈ ਕੇ ਆਇਆ ਸੀ ਜੀ ਇਹ?
ਇਹ ਹਜੇ ਪੁੱਛਗਿੱਛ ਕਰ ਰਹੇ ਹਾਂ, ਉਦੋਂ ਪੜਤਾਲ ਕਰ ਰਹੇ ਹਾਂ ਵੀ ਹਜੇ ਚੰਗੀ ਤਰ੍ਹਾਂ ਪੁੱਛਗਿੱਛ ਕਰਕੇ ਨਾ ਫਿਰ ਪਤਾ ਕੀਤਾ ਜਾਊ ਵੀ ਕਿੱਥੋਂ ਲੈ ਕੇ ਆਇਆ, ਫਿਰ ਅੱਗੇ ਫਰਦਰ ਕਾਰਵਾਈ ਕਰਾਂਗੇ।
ਹੂੰ। ਹੂੰ। ਅੱਛਾ ਜੀ, ਆਪਾਂ ਚਾਈਨਾ ਡੋਰ ਦੀ ਗੱਲ ਕਰੀਏ, ਸਰਕਾਰ ਨੇ ਵੀ ਕਾਫੀ ਹਦਾਇਤ ਕੀਤੀ ਹੈਗੀ ਹੈ, ਡੋਰ ਜਿਹੜੀ ਕਿ ਮੌਤ ਦੀ ਡੋਰ ਹੈਗੀ ਹੈ।
ਹਾਂਜੀ ਹਾਂਜੀ ਹਾਂਜੀ।
ਅ, ਪਸ਼ ਪੰਛੀਆਂ ਲਈ ਵੀ ਤੇ ਇਨਸਾਨ ਲਈ।
ਹਾਂਜੀ, ਕਾਫੀ ਨੁਕਸਾਨ ਕਰਦੀ ਹੈ, ਜਿਵੇਂ ਸਕੂਟਰ ਮੋਟਰਸਾਈਕਲ 'ਤੇ ਕੋਈ ਬੱਚਾ ਜਾਂਦਾ ਜਾਂ ਬੰਦਾ ਜਾਂਦਾ, ਉਹਦੇ ਗਲ 'ਚ ਪੈ ਜਾਂਦੀ ਹੈ, ਗਲ ਕੱਟ ਦਿੰਦੀ ਹੈ, ਕੰਨ ਕੱਟ ਦਿੰਦੀ ਹੈ, ਪਸ਼ੂਆਂ ਦੇ ਵੀ ਜਾਂ ਜਿਵੇਂ ਜਾਨਵਰਾਂ ਦੇ ਪੈਰਾਂ 'ਚ ਪੈ ਜਾਂਦੀ ਹੈ, ਪੰਛੀਆਂ ਦੇ।
ਹੂੰ। ਹੂੰ।
ਹਾਂਜੀ, ਕਾਫੀ ਪੰਛੀ ਮਰ ਗਏ ਇਹਦੇ ਨਾਲ।
ਅੱਗੇ ਫਿਰ ਐਵੇਂ ਚੱਲਦਾ ਰਹੂਗਾ ਅਭਿਆਨ?
ਹਾਂਜੀ, ਇਹ ਮੁਹਿੰਮ ਤਾਂ ਹੀ ਚੱਲਦੀ ਰਹੂਗੀ ਜੀ।
ਜੀ।
ਚਾਈਨਾ ਡੋਰ ਨਹੀਂ ਵੇਚਣ ਦੇਵਾਂਗੇ ਬਿਲਕੁਲ।
ਨਹੀਂ ਵੇਚਣਾ?
ਨਹੀਂ।
ਅੱਛਾ ਜੀ, ਦੇਖਿਆ ਜਾਵੇ ਬਸੰਤ ਉੱਤੇ ਆਪਣੇ ਬ- ਬਠਿੰਡੇ ਵਿੱਚ ਕਾਫੀ ਪਤੰਗ ਉੱਡਦੇ ਹੈਗੇ ਤੇ ਬੱਚੇ ਜਿਹੜੇ ਕਾਫੀ ਸ਼ੌਕੀਨ ਹੁੰਦੇ ਪਤੰਗ ਉਡਾਉਣ ਦੇ।
ਹਾਂਜੀ ਹਾਂਜੀ।
ਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਚਾਇਨਾ ਡੋਰ ਨਾਲ ਪਤੰਗ ਉਡਾਉਂਦੇ ਆ?
ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਵੀ ਚਾਇਨਾ ਡੋਰ ਤਾਂ ਮੌਤ ਹੈ ਇੱਕ ਤਰ੍ਹਾਂ ਦੀ, ਇਹਨੂੰ ਬਿਲਕੁਲ ਨਾ ਵਰਤਿਆ ਜਾਵੇ ਜੀ।
ਹੂੰ।
ਚਾਇਨਾ ਡੋਰ ਨਹੀਂ ਵਰਤਣੀ ਚਾਹੀਦੀ।
ਅੱਛਾ, ਇਸ ਤੋਂ ਪਹਿਲਾਂ ਵੀ ਮੁਕੱਦਮੇ ਹੈ ਜੀ ਕੋਈ ਇਸ ਤਰ੍ਹਾਂ ਦਾ?
ਨਹੀਂ, ਇਹ 'ਤੇ ਇਸ ਤਰ੍ਹਾਂ ਦਾ ਮੁਕੱਦਮਾ ਨਹੀਂ ਹੈਗਾ ਕੋਈ, ਊਂ ਮੁਕੱਦਮਾ ਹੈਗਾ, ਛੇੜਛਾੜ ਦਾ ਮੁਕੱਦਮਾ ਹੈਗਾ ਇੱਕ ਪਹਿਲਾਂ।